ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ। ਹਰ ਹਰ ਕਥਾ ਨਿਰਾਲੀ ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਾ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਨਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨ ਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ।
ਚੌਥੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਧਨਾਸਰੀ ਰਾਗ ਅੰਦਰ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਆਓ ਪਾਵਨ ਗੁਰਬਾਣੀ ਵਿਚਾਰ ਮਨ ਬਿਰਥੀ ਇਕਾਗਰ ਕਰਕੇ ਆਤਮਿਕ ਆਨੰਦ ਦੇ ਲਈ ਗੁਰਬਾਣੀ ਵਿਚਾਰ ਕਰੀਏ। ਇਸ ਸ਼ਬਦ ਦੇ ਆਰੰਭ ਅੰਦਰ ਹਜੂਰ ਨੇ ਜਗਿਆਸੂ ਦੁਆਰਾ ਬੇਨਤੀ ਕਰਨ ਦੀ ਜਾਚ ਸਿਖਾਈ ਹੈ। ਜਗਿਆਸੂ ਦੁਆਰਾ ਬੇਨਤੀ ਕੀਤੀ ਹੈ ਕਿ ਪਾਤਸ਼ਾਹ, ਅਸੀਂ ਅੰਧੇ ਅਗਿਆਨੀ ਹਾਂ, ਆਪ ਜੀ ਦੀ ਚਲਾਈ ਹੋਈ ਮਰਿਆਦਾ ਉੱਪਰ ਕਿਵੇਂ ਚੱਲ ਸਕਦੇ ਹਾਂ? ਕਿਉਂਕਿ ਅੰਧੇ ਮਨੁੱਖ ਨੂੰ ਇੱਕ ਥਾਂ ਤੋਂ ਦੂਜੇ ਥਾਂ ਜਾਣ ਦੇ ਲਈ ਸਹਾਰੇ ਦੀ ਲੋੜ ਪੈਂਦੀ ਹੈ। ਉਹ ਸਹਾਰਾ ਡੰਗੌਰੀ ਦਾ ਜਾਂ ਕਿਸੇ ਮਨੁੱਖ ਦਾ ਹੱਥ ਫੜ ਕੇ ਹੀ ਹੋ ਸਕਦਾ ਹੈ, ਜਿਸ ਨਾਲ ਆਸਾਨ ਟਿਕਾਣੇ ਤੇ ਅੰਧਾ ਮਨੁੱਖ ਸੌਖਿਆਂ ਪਹੁੰਚ ਸਕਦਾ ਹੈ। ਭਗਤ ਨਾਮਦੇਵ ਜੀ ਦੇ ਅੰਮ੍ਰਿਤ ਬਚਨ ਹਨ, ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਕਿਉ ਚਾਲੈ ਮਾਰਗ ਪੰਥਾ। ਗੁਰੂ ਸਾਹਿਬ ਜੀ ਦੀ ਮਰਿਆਦਾ ਰੂਪ ਰਸਤਾ ਕਿਹੜਾ ਹੈ ਜਿਸ ਉੱਪਰ ਸਿੱਖ ਨੇ ਚੱਲਣਾ ਹੈ? ਉਸ ਰਸਤੇ ਨੂੰ ਕਠਨ ਦੱਸ ਕੇ ਜਗਿਆਸੂ ਨੇ ਬੇਨਤੀ ਕੀਤੀ ਕਿ ਹੇ ਗੁਰਦੇਵ ਸੱਚੇ ਪਾਤਸ਼ਾਹ, ਮੈਂ ਅੰਧਾ ਹਾਂ, ਮੈਂ ਇਸ ਕਠਨ ਰਸਤੇ ਤੇ ਕਿਸ ਤਰ੍ਹਾਂ ਚੱਲ ਸਕਦਾ ਹਾਂ? ਇਸ ਲਈ ਇਸ ਰਸਤੇ ਤੇ ਚੱਲਣ ਵਾਸਤੇ ਮੈਨੂੰ ਸਹਾਰੇ ਦੀ ਲੋੜ ਹੈ। ਬਾਕੀ ਦੁਨੀਆ ਦੇ ਸਹਾਰੇ ਤਾਂ ਸਾਰੇ ਝੂਠੇ ਹਨ, ਇਹ ਤਾਂ ਅੰਧੇ ਮਨੁੱਖ ਨੂੰ ਟੋਏ ਵਿੱਚ ਸੁੱਟਣ ਜੈਸੇ ਹਨ। ਹੇ ਪਾਤਸ਼ਾਹ, ਇੱਕ ਤੇਰੀ ਸ਼ਰਨ ਰੂਪ ਜਾਂ ਨਾਮ ਰੂਪ ਸੱਚ ਸਹਾਰਾ ਅਚਲ ਹੈ, ਜਿਸ ਨੂੰ ਪਕੜ ਕੇ ਮੈਂ ਅਗਿਆਨੀ ਅੰਧਾ ਇਸ ਰਸਤੇ ਤੇ ਚੱਲ ਸਕਦਾ ਹਾਂ। ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧੁਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਤੀਸਰੇ ਗੁਰਦੇਵ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਇਸ ਮਾਰਗ ਨੂੰ ਖੰਡੇ ਦੀ ਧਾਰ ਨਾਲੋਂ ਤਿੱਖਾ ਤੇ ਵਾਲ ਨਾਲੋਂ ਬਰੀਕ ਦੱਸਿਆ ਹੈ।
ਖਨਿਓ ਤਿੱਖੀ ਵਾਲੋ ਨੇਕੀ ਏਤ ਮਾਰਗ ਜਾਣਾ।
ਖਨਿਓ ਤਿੱਖੀ ਵਾਲੋ ਨੇਕੀ ਏਤ ਮਾਰਗ ਜਾਣਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇਸ ਮਾਰਗ ਨੂੰ ਵਾਲ ਨਾਲੋਂ ਬਰੀਕ ਤੇ ਖੰਡੇ ਧਾਰ ਨਾਲੋਂ ਤਿੱਖਾ ਤੇ ਇਸ ਮਾਰਗ ਤੇ ਚੱਲਣਾ ਅਲੂਣੀ ਸਿਲ ਚਟਨ ਜੈਸਾ ਵੀ ਦੱਸਿਆ ਹੈ।
ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇਸ ਮਾਰਗ ਨੂੰ ਵਾਲ ਨਾਲੋਂ ਬਰੀਕ ਤੇ ਖੰਡੇ ਧਾਰ ਨਾਲੋਂ ਤਿੱਖਾ ਤੇ ਇਸ ਮਾਰਗ ਤੇ ਚੱਲਣਾ ਅਲੂਣੀ ਸਿਲ ਚਟਨ ਜੈਸਾ ਵੀ ਦੱਸਿਆ।
ਵਾਲੋ ਨੇਕੀ ਆਖੀਆ ਖੰਡੇ ਧਾਰੋਂ ਸੁਨੀਆ ਤਿੱਖੀ।
ਵਾਲੋ ਨੇਕੀ ਆਖੀਆ ਖੰਡੇ ਧਾਰੋਂ ਸੁਨੀਐ ਤਿੱਖੀ।
ਆਖਨ ਆਖ ਨ ਸਕੀਐ ਲੇਖ ਅਲੇਖ ਨ ਜਾਈ ਲਿਖੀ।
ਆਖਨ ਆਖ ਨ ਸਕੀਐ ਲੇਖ ਅਲੇਖ ਨ ਜਾਈ ਲਿਖੀ।
ਗੁਰਮੁਖ ਪੰਥ ਵਖਾਨੀਆ ਅਪੜ ਨ ਸਕੈ ਇਕਤ ਵਿਖੀ।
ਗੁਰਮੁਖ ਪੰਥ ਵਖਾਨੀਆ ਅਪੜ ਨ ਸਕੈ ਇਕਤ ਵਿਖੀ।
ਸਿਲ ਅਲੂਣੀ ਚਟਣੀ
ਸਿਲ ਅਲੂਣੀ ਚਟਣੀ
ਤੁਲ ਨਾ ਲਖ ਐਮਿਓ ਰਸ ਇਖੀ।
ਤੁਲ ਨਾ ਲਖ ਐਮਿਓ ਰਸ ਇਖੀ।
ਗੁਰਮੁਖ ਸੁਖ ਫਲ ਪਾਇਆ ਭਗਤ ਭਾਏ ਭਗਤ ਬਿਰਲੀ ਸੋ ਵਿਰਖੀ।
ਗੁਰਮੁਖ ਸੁਖ ਫਲ ਪਾਇਆ ਭਗਤ ਭਾਏ ਭਗਤ ਬਿਰਲੀ ਸੋ ਵਿਰਖੀ।
ਸਤਿਗੁਰ ਤੁਠੈ ਪਾਈਆ ਸਾਧ ਸੰਗਤ ਗੁਰਮਤਿ ਗੁਰ ਸਿੱਖੀ ਚਾਰ ਪਦਾਰਥ ਭਿਖਕ ਭਿਖੀ।
ਸਤਿਗੁਰ ਤੁਠੈ ਪਾਈਆ ਸਾਧ ਸੰਗਤ ਗੁਰਮਤਿ ਗੁਰ ਸਿੱਖੀ ਚਾਰ ਪਦਾਰਥ ਭੀਖਕ ਭਿੱਖੀ।
ਇਹ ਗੁਰੂ ਦੀ ਮਰਿਆਦਾ ਰੂਪ ਮਾਰਗ ਗੁਰੂ ਨਾਨਕ ਦੇਵ ਜੀ ਨੇ ਹਰ ਮਨੁੱਖ ਮਾਤਰ ਲਈ ਗੁਰਮਤਿ ਗਾਡੀ ਰਾਹ ਚਲਾਇਆ ਹੈ।
ਇਹ ਗੁਰੂ ਦੀ ਮਰਿਆਦਾ ਰੂਪ ਮਾਰਗ ਗੁਰੂ ਨਾਨਕ ਦੇਵ ਜੀ ਨੇ ਹਰ ਮਨੁੱਖ ਮਾਤਰ ਲਈ ਗੁਰਮਤਿ ਗਾਡੀ ਰਾਹੋ ਚਲਾਇਆ ਹੈ।
ਇਸ ਮਾਰਗ ਦੇ ਪਾਂਧੀ ਹਰ ਗੁਰਸਿੱਖ ਮਾਈ ਭਾਈ ਦੇ ਲਈ ਇਸ ਰੂਹਾਨੀਅਤ ਸਫ਼ਰ ਨੂੰ ਸੌਖਿਆਂ ਤੈਅ ਕਰਨ ਵਾਸਤੇ ਸਭ ਮਾਈ ਭਾਈ ਦੇ ਲਈ ਅਸਲੀਅਤ ਵਿੱਚ ਮਨੁੱਖਾ ਜਨਮ ਦੀ ਸਫਲਤਾ ਤੇ ਪ੍ਰਭੂ ਦੀ ਪ੍ਰਾਪਤੀ ਰੂਪ ਮੰਜ਼ਿਲ ਤੇ ਪਹੁੰਚਣ ਦੇ ਲਈ ਗੁਰਦੇਵ ਜੀ ਨੇ ਇਹ ਨਿਯਮ ਨਿਯਤ ਕੀਤੇ ਹਨ।
ਇਸ ਮਾਰਗ ਦੇ ਪਾਂਧੀ ਹਰ ਗੁਰਸਿੱਖ ਮਾਈ ਭਾਈ ਦੇ ਲਈ ਇਸ ਰੂਹਾਨੀਅਤ ਸਫ਼ਰ ਨੂੰ ਸੌਖਿਆਂ ਤੈਅ ਕਰਨ ਵਾਸਤੇ ਸਭ ਮਾਈ ਭਾਈ ਦੇ ਲਈ ਅਸਲੀਅਤ ਵਿੱਚ ਮਨੁੱਖਾ ਜਨਮ ਦੀ ਸਫਲਤਾ ਤੇ ਪ੍ਰਭੂ ਦੀ ਪ੍ਰਾਪਤੀ ਰੂਪ ਮੰਜ਼ਿਲ ਤੇ ਪਹੁੰਚਣ ਦੇ ਲਈ ਗੁਰਦੇਵ ਜੀ ਨੇ ਇਹ ਨਿਯਮ ਨਿਯਤ ਕੀਤੇ ਹਨ।
ਉਹ ਕਿਹੜਾ ਨਿਯਮ ਹੈ?
ਉਹ ਕਿਹੜਾ ਨਿਯਮ ਹੈ?
ਅੰਮ੍ਰਿਤ ਵੇਲਾ ਸਚ ਨਾਉ।
ਅੰਮ੍ਰਿਤ ਵੇਲਾ ਸਚ ਨਾਉ।
ਇਹ ਮਰਿਆਦਾ ਹੈ, ਇਹ ਨਿਯਮ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ।
ਇਹ ਮਰਿਆਦਾ ਹੈ, ਇਹ ਨਿਯਮ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ।
ਇਹ ਮਰਿਆਦਾ, ਪਹਿਲੀ ਗੱਲ ਤਾਂ ਇਹ ਮਰਿਆਦਾ ਪੱਕਾ ਕਰ ਲਓ।
ਇਹ ਮਰਿਆਦਾ, ਪਹਿਲੀ ਗੱਲ ਤਾਂ ਇਹ ਮਰਿਆਦਾ ਪੱਕਾ ਕਰ ਲਓ।
ਸਤਿਗੁਰੂ ਕਹਿੰਦੇ ਜਦ ਤੁਸੀਂ ਇਹ ਮਰਿਆਦਾ ਤੇ ਪੱਕੇ ਹੋ ਜਾਓਗੇ ਨਾ, ਫਿਰ ਹੋਰ ਮਰਿਆਦਾ ਤੁਹਾਨੂੰ ਆਪੇ ਗੁਰੂ ਸਿਖਾ ਦੇਵੇਗਾ।
ਸਤਿਗੁਰੂ ਕਹਿੰਦੇ ਜਦ ਤੁਸੀਂ ਇਹ ਮਰਿਆਦਾ ਤੇ ਪੱਕੇ ਹੋ ਜਾਓਗੇ ਨਾ, ਫਿਰ ਹੋਰ ਮਰਿਆਦਾ ਤੁਹਾਨੂੰ ਆਪੇ ਗੁਰੂ ਸਿਖਾ ਦੇਵੇਗਾ।
ਪਹਿਲੀ ਗੱਲ ਤਾਂ ਅੰਮ੍ਰਿਤ ਵੇਲਾ ਸੰਭਾਲੋ।
ਪਹਿਲੀ ਗੱਲ ਤਾਂ ਅੰਮ੍ਰਿਤ ਵੇਲਾ ਸੰਭਾਲੋ।
ਜਿੰਨਾ ਚਿਰ ਤੁਸੀਂ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਉਨਾ ਚਿਰ ਤੁਸੀਂ ਸਿੱਖੀ ਦਾ ਤੁਸੀਂ ਇੱਕ ਕਿਣਕਾ ਮਾਤਰ ਵੀ ਤੁਸੀਂ ਸਮਝ ਨਹੀਂ ਸਕਦੇ,
ਜਿੰਨਾ ਚਿਰ ਤੁਸੀਂ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਉਨਾ ਚਿਰ ਤੁਸੀਂ ਸਿੱਖੀ ਦਾ ਤੁਸੀਂ ਇੱਕ ਕਿਣਕਾ ਮਾਤਰ ਵੀ ਤੁਸੀਂ ਸਮਝ ਨਹੀਂ ਸਕਦੇ,
ਬਾਣੀ ਨੂੰ ਤੁਸੀਂ ਸਮਝ ਨਹੀਂ ਸਕਦੇ।
ਬਾਣੀ ਨੂੰ ਤੁਸੀਂ ਸਮਝ ਨਹੀਂ ਸਕਦੇ।
ਜਦੋਂ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣ ਲੱਗ ਗਏ ਤਾਂ ਸਾਰਾ ਕੁਛ ਗੁਰੂ ਦੇ ਪਿਆਰਿਓ, ਫਿਰ ਸਤਿਗੁਰੂ ਕਹਿੰਦੇ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗਣਾ ਤੇ ਇਸ਼ਨਾਨ ਕਰਨਾ।
ਜਦੋਂ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣ ਲੱਗ ਗਏ ਤਾਂ ਸਾਰਾ ਕੁਛ ਗੁਰੂ ਦੇ ਪਿਆਰਿਓ, ਫਿਰ ਸਤਿਗੁਰੂ ਨੇ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗਣਾ ਤੇ ਇਸ਼ਨਾਨ ਕਰਨਾ।
ਇਸ਼ਨਾਨ ਕਰਕੇ ਕਰਨਾ ਕੀ ਹੈ?
ਇਸ਼ਨਾਨ ਕਰਕੇ ਕਰਨਾ ਕੀ ਹੈ?
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜਿਹੜਾ ਤੇਰਾ ਆਪਣਾ ਹੈ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜਿਹੜਾ ਤੇਰਾ ਆਪਣਾ ਹੈ।
ਬਾਕੀ ਤਾਂ ਸਾਰੇ ਇੱਥੇ ਬੇਗਾਨੇ ਨੇ, ਸਿਰਫ ਤੇਰਾ ਇੱਕੋ ਇੱਕ ਆਪਣਾ ਹੈ।
ਬਾਕੀ ਤਾਂ ਸਾਰੇ ਇੱਥੇ ਬਗਾਨੇ ਨੇ, ਸਿਰਫ ਤੇਰਾ ਇੱਕੋ ਇੱਕ ਆਪਣਾ ਹੈ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਨਾਮ ਜਪਣਾ, ਬਾਣੀ ਪੜ੍ਹਨੀ, ਧਰਮ ਦੀ ਕਿਰਤ ਕਰਦਿਆਂ ਦਸਵੰਧ ਵਿੱਚੋਂ ਦਾਨ ਦੇਣਾ। ਦਸਵੰਧ ਹੁਣ ਆਪਾਂ ਕਹਿੰਦੇ ਵੀ ਦਾਨ ਕਰਦੇ ਆਂ, ਦਸਵੰਧ ਪਤਾ ਕਿੰਨਾ ਬਣਦਾ? ਸੌ ਰੁਪਏ ਚੋਂ ਦਸ ਰੁਪਏ ਗੁਰੂ ਦੇ ਪਿਆਰਿਓ, ਔਰ ਹਜ਼ਾਰ ਚੋਂ ਸੌ ਰੁਪਏ ਦਸਵੰਧ ਬਣਦੇ ਨੇ। ਤੇ ਆਪਾਂ ਕਹਿੰਦੇ ਬੜੀ ਸੇਵਾ ਕਰਤੀ ਜੀ ਅਸੀਂ ਬਹੁਤ, ਅਸੀਂ ਤਾਂ ਦਾਨ ਪੁੰਨ ਕਰਦੇ ਹਾਂ ਜੀ। ਦਸਵੰਧ ਮਹਾਰਾਜ ਕਹਿੰਦੇ ਨੇ ਵੀ ਦਸਵੰਧ ਗੁਰਸਿੱਖ ਨੇ ਦਸਵੰਧ ਕੱਢਣੀ ਉਹ ਕੱਢਣੀ ਹੈ। ਇਹ ਮਰਿਆਦਾ ਪਹਿਲਾਂ ਸਿੱਖੋ। ਪਹਿਲਾਂ ਇਹ ਮਰਿਆਦਾ ਤਾਂ ਸਾਨੂੰ ਯਾਦ ਨਹੀਂ ਜੋ ਗੁਰੂ ਸਾਹਿਬ ਜੀ ਧੁਰੋਂ ਦੱਸ ਦੱਸਦੇ ਆਏ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਅਸੀਂ ਹੋਰ ਮਰਿਆਦਾ ਇੱਧਰ ਐਂ ਕਰਨਾ ਚਾਹੀਦਾ ਜੀ, ਇੱਧਰ ਉਹ ਕਰਨਾ ਚਾਹੀਦਾ ਜੀ, ਹੋਰ ਹੀ ਗੱਲਾਂ ਅਸੀਂ ਸਿੱਖ ਗਏ। ਜਿਹੜੀ ਗੱਲ ਸਿੱਖਣੀ ਸੀ ਉਹ ਗੱਲ ਸਿੱਖੀ ਉਹ ਕੋਈ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਆਪਣੇ ਕਿਰਤ ਧਰਮ ਦੀ ਕਿਰਤ ਕਰੋ। ਧਰਮ ਦੀ ਕਿਰਤ ਦਾ ਭਾਵ ਕੀ ਹੈ? ਵੀ ਕਿਸੇ ਨਾਲ ਲੁੱਟ ਖੋਹ ਨਹੀਂ ਕਰਨੀ, ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ, ਧਰਮ ਦੀ ਕਿਰਤ ਮਿਹਨਤ ਕਰਨੀ। ਉਹਨੇ ਇਹ ਨਹੀਂ ਕਿ ਕਿਸੇ ਦੇ ਅਸੀਂ ਹੱਕ ਵਾਹ ਕੇ ਤੇ ਕਹਿ ਦਈਏ ਵੀ ਅਸੀਂ ਤਾਂ ਜੀ ਦੋ ਗੱਟੇ ਗੁਰੂ ਘਰ ਸਿੱਟੇ ਆਉਂਦੇ ਆ, ਉਹ ਵੀ ਨਹੀਂ ਪ੍ਰਵਾਨ। ਕਿਸੇ ਦੇ ਅਸੀਂ ਹੱਕ ਵਾਹ ਕੇ ਬੀਜ ਕੇ ਤਾਂ ਕਹੇ ਵੀ ਹਾਂ ਮੈਂ ਗੁਰੂ ਘਰ ਸਿੱਟੇ ਆਉਂਦਾ, ਉਹ ਵੀ ਪ੍ਰਵਾਨ ਨਹੀਂ। ਆਪਣੀ ਕਿਰਤ ਵਿੱਚੋਂ, ਆਪਣੀ ਕਮਾਈ ਵਿੱਚੋਂ, ਆਪਣੇ ਖੇਤ ਵਿੱਚੋਂ ਜਿਹੜੇ ਤੇਰੇ ਹਿੱਸੇ ਆਏ ਨੇ। ਕਿਸੇ ਦੇ ਤੁਸੀਂ ਦਾਨ ਕਰੋਗੇ, ਕਿਸੇ ਦੇ ਲੱਗਣਗੇ। ਇਸ ਲਈ ਸਤਿਗੁਰੂ ਜੀ ਆਖਦੇ ਹਨ, ਗੁਰਮੁਖ ਨਾਮ ਦਾਨ ਇਸਨਾਨ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੁਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਨਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਔਰਾ ਨਾਮ ਜਪਾਵੈ। ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਗੁਰ ਸਿੱਖ ਦੀ ਨਿਤ ਕਰਨੀ ਰਹਿਤ ਦੱਸੀ ਹੈ। ਇਹ ਹੈ ਨਿਤ ਕਰਨੀ ਰਹਿਤ, ਇਹ ਮਰਿਆਦਾ ਜੋ ਇਸ ਤਰ੍ਹਾਂ ਗੁਰੂ ਹੁਕਮ ਅਨੁਸਾਰ ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਕੇ ਨਾਮ ਅਭਿਆਸ ਕਮਾਈ ਕਰਦਾ ਹੋਇਆ ਤੇ ਗੁਰਬਾਣੀ ਪੜ੍ਹਦਾ ਉੱਠ ਬੈਠਣ ਵੇਲੇ ਪਰਮਾਤਮਾ ਦਾ ਨਾਮ ਲੈਂਦਾ, ਉਠਤ ਬੈਠਤ ਸੋਭਤ ਨਾਮ। ਗੁਰੂ ਦੇ ਪਿਆਰਿਓ, ਹਰ ਵੇਲੇ ਵਾਹਿਗੁਰੂ ਨੂੰ ਯਾਦ ਕਰਨਾ, ਕੰਮਕਾਰ ਕਰਦੇ ਆਂ, ਕਿਰਤ ਬਿਰਤ ਕਰਦੇ ਆਂ। ਸਤਿਗੁਰੂ ਕਹਿੰਦੇ ਵੀ ਅਵਸਥਾ ਦਾ ਧਾਰਨੀ ਬਣ ਕੇ ਆਪ ਜਪਣਾ ਤੇ ਹੋਰਾਂ ਨੂੰ ਵੀ ਜਪਾਉਣਾ, ਐਸੇ ਕਰਨੀ ਵਾਲੇ ਗੁਰਸਿੱਖ ਦੀ ਧੂੜ ਜਿੱਥੇ ਸੋਢੀ ਪਾਤਸ਼ਾਹ ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਉਸ ਗੁਰਸਿੱਖ ਦੀ ਚਰਨ ਦੀ ਧੂੜ ਮੰਗਦੇ ਨੇ, ਐਸੇ ਕਰਨੀ ਵਾਲਿਆਂ ਦੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖੀ, ਜੋ ਆਪ ਜਪੈ ਔਰੈ ਨਾਮ ਜਪਾਵੈ। ਆਪ ਕਿਰਤ ਕਰੇ, ਹੋਰਾਂ ਨੂੰ ਕਿਰਤ ਤੇ ਲਾਵੇ, ਨਾਮ ਜਪੇ ਹੋਰਾਂ ਨੂੰ ਜਪਾਵੇ, ਬਾਣੀ ਪੜ੍ਹੇ ਹੋਰਾਂ ਨੂੰ ਵੀ ਬਾਣੀ ਪੜ੍ਹਨ ਲਾਵੇ। ਇਸ ਲਈ ਸਤਿਗੁਰੂ ਕਿਰਪਾ ਕਰਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉਠ ਬਹੰਦੇ, ਉਹਨਾਂ ਤੇ ਕੁਰਬਾਨ ਜਾਂਦੇ ਨੇ ਸਤਿਗੁਰੂ ਜੀ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾ ਪਰਮਾਤਮਾ ਦੇ ਨਾਮ ਦੇ ਵਿੱਚ ਬਹਿੰਦੇ ਨੇ, ਬਾਣੀ ਪੜ੍ਹਨ ਵਿੱਚ ਬਹਿੰਦੇ ਨੇ, ਗੁਰੂ ਦੀ ਹਜ਼ੂਰੀ ਵਿੱਚ ਬਹਿੰਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਆਪਣੀਆਂ ਵਾਰਾਂ ਵਿੱਚ, ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਾ ਬੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰੂ ਜਾਪ ਜਪੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਸਾਧ ਸੰਗਤ ਚੱਲ ਜਾਏ ਜੁੜੰਦੇ, ਸੰਗਤ ਵਿੱਚ ਜਾ ਕੇ ਜੁੜ ਕੇ ਬਹਿੰਦੇ ਨੇ। ਗੁਰੂ ਪਿਆਰਿਓ, ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਵਾਂ ਜਿਹੜੇ ਸੰਗਤ ਵਿੱਚ ਜਾ ਕੇ ਬਹਿੰਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਗਾਏ ਸੁਣੰਦੇ, ਗਾਉਂਦੇ ਤੇ ਸੁਣਦੇ ਨੇ। ਕੁਰਬਾਨੀ ਤਿਨਾਂ ਗੁਰਸਿੱਖਾਂ ਮਨ ਮੇਲੀ ਕਰ ਮੇਲ ਮਿਲੰਦੇ, ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕੇ ਨਾ ਮਨ ਨੂੰ ਮੇਲ ਕਰਾ ਕੇ ਮੇਲ ਮਿਲੰਦੇ। ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਕਹਿੰਦੇ ਵੀ ਗੁਰੂ ਦੀ ਗੁਰਪੁਰਬ ਮਨਾਉਂਦੇ ਨੇ ਜਿਹੜੇ ਗੁਰੂ ਦੇ ਪਿਆਰਿਓ, ਸਾਰੇ ਭੈਣ ਭਾਈ ਇਕੱਠੇ ਹੋ ਕੇ। ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਾਂਦੇ, ਗੁਰੂ ਦੀ ਪੁਰਬ ਮਨਾਉਣੇ। ਗੁਰੂ ਦੇ ਪਿਆਰਿਓ, ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਪੁਰਬ ਦਿਹਾੜੇ ਮਨਾਉਂਦੇ ਆ, ਉਹ ਗੁਰਪੁਰਬ ਕਰੰਦੇ, ਗੁਰ ਸੇਵਾ ਫਲ ਸਫਲ ਫਲੰਦੇ। ਫਿਰ ਉਹਨਾਂ ਸੰਗਤਾਂ ਦੀ ਸੇਵਾ ਕਰਦੇ ਆਪਣੇ ਹੱਥੀਂ, ਜੋੜੇ ਝਾੜਨ ਦੀ ਸੇਵਾ, ਝਾੜੂ ਲਾਉਣ ਦੀ ਸੇਵਾ, ਮੈਟ ਆਦ ਤੱਪੜ ਝਾੜਨ ਦੀ ਸੇਵਾ। ਗੁਰੂ ਦੇ ਪਿਆਰਿਓ, ਅਨੇਕ ਤਰ੍ਹਾਂ ਦੇ ਜੋ ਜੋ ਸੇਵਾ ਸੰਗਤਾਂ ਨੂੰ ਮਿਲ ਜਾਏ ਤਾਂ ਉਹ ਕਰਦੇ ਨੇ। ਗੁਰੂ ਦੇ ਪਿਆਰਿਓ, ਇਸ ਲਈ ਐਸੀ ਉੱਤਮ ਕਰਨੀ ਵਾਲੇ ਇਸ ਵਾਲੋ ਨਿੱਕੀ ਆਖੀਆ ਖੰਡੇ ਧਾਰੋ ਸੁਨੀਆ ਤਿਖੀ ਰਹਿ ਹੈਨ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ।
ਇਸ ਲਈ ਐਸੀ ਉੱਤਮ ਕਰਨੀ ਵਾਲੇ ਇਸ ਵਾਲੋ ਨਿੱਕੀ ਆਖੀਆ ਖੰਡੇ ਧਾਰੋ ਸੁਨੀਆ ਤਿਖੀ ਰਹਿਨ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ।
ਬਿਰਲੇ ਐਸੇ ਹੀ ਗੁਰਮੁਖ ਹਨ ਜੋ ਗੁਰਦੇਵ ਦੇ ਇਸ ਹੁਕਮ ਅਨੁਸਾਰ ਚੱਲਦੇ ਹਨ, ਆਨੰਦ ਲੈਂਦੇ ਹਨ।
ਬਿਰਲੇ ਐਸੇ ਹੀ ਗੁਰਮੁਖ ਹਨ ਜੋ ਗੁਰਦੇਵ ਦੇ ਇਸ ਹੁਕਮ ਅਨੁਸਾਰ ਚੱਲਦੇ ਹਨ, ਆਨੰਦ ਲੈਂਦੇ ਹਨ।
ਜਾਓ ਤੋ ਪ੍ਰੇਮ ਖੇਲਨ ਕਾ ਚਾਓ, ਇਹਨੂੰ ਕਹਿੰਦੇ ਨੇ।
ਜੋ ਤਉ ਪ੍ਰੇਮ ਖੇਲਨ ਕਾ ਚਾਉ, ਇਹਨੂੰ ਕਹਿੰਦੇ ਨੇ।
ਜਾਓ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਇਹ ਸਿਰ ਧਰ ਕੇ ਆਉਣ ਵਾਲੀ ਗੱਲ ਹੈ, ਤਲੀ ਤੇ ਧਰ ਕੇ ਰੱਖ ਕੇ ਆਉਣ ਵਾਲੀ ਗੱਲ ਹੈ।
ਇਹ ਸਿਰ ਧਰ ਕੇ ਆਉਣ ਵਾਲੀ ਗੱਲ ਹੈ, ਤਲੀ ਤੇ ਧਰ ਕੇ ਰੱਖ ਕੇ ਆਉਣ ਵਾਲੀ ਗੱਲ ਹੈ।
ਭਗਤੀ ਕਰਨੀ ਵੀ, ਸੇਵਾ ਕਰਨੀ, ਨਾਮ ਜਪਣਾ, ਲੋਕਾਂ ਦੀਆਂ ਸੁਣਨੇ, ਇਹ ਵੀ ਇੱਕ ਸਿਰ ਵੱਢ ਕੇ ਤਲੀ ਤੇ ਧਰਨ ਵਾਲੀ ਗੱਲ ਹੈ।
ਭਗਤੀ ਕਰਨੀ ਵੀ, ਸੇਵਾ ਕਰਨੀ, ਨਾਮ ਜਪਣਾ, ਲੋਕਾਂ ਦੀਆਂ ਸੁਣਨੇ, ਇਹ ਵੀ ਇੱਕ ਸਿਰ ਵੱਢ ਕੇ ਤਲੀ ਤੇ ਧਰਨ ਵਾਲੀ ਗੱਲ ਹੈ।
ਮਹਾਰਾਜ ਕਹਿੰਦੇ ਜੇ ਪ੍ਰੇਮ ਕਰਨਾ ਨਾ, ਫਿਰ ਤਾਂ ਕਹਿੰਦੇ ਵੀ ਸਿਰ ਤਲੀ ਤੇ ਧਰਨੇ ਪੈਣਗੇ।
ਮਹਾਰਾਜ ਕਹਿੰਦੇ ਜੇ ਪ੍ਰੇਮ ਕਰਨਾ ਨਾ, ਫਿਰ ਤਾਂ ਕਹਿੰਦੇ ਵੀ ਸਿਰ ਤਲੀ ਤੇ ਧਰਨੇ ਪੈਣਗੇ।
ਜਾਓ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ।
ਇਸ ਹੁਕਮ ਅਨੁਸਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਬਚਪਨ ਵਿੱਚ ਹੀ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਅੰਮ੍ਰਿਤ ਛਕ ਕੇ ਸਾਰੀ ਜ਼ਿੰਦਗੀ ਸਾਵਧਾਨ ਰੂਪ ਵਿੱਚ ਇਸ ਮਾਰਗ ਤੇ ਚੱਲਦਿਆਂ ਅਖੀਰ ਨੂੰ ਆਪਣੇ ਸੀਸ ਨੂੰ ਹੱਥ ਤੇ ਤਲੀ ਤੇ ਰੱਖ ਕੇ ਅਠਾਰਾਂ ਸੇਰ ਕੱਚੇ ਦਾ ਖੰਡਾ ਵਾਇਆ, ਵਾਹੁੰਦਿਆਂ ਹੋਇਆਂ ਆਪਣੇ ਗੁਰੂ ਨਾਲ ਪ੍ਰੀਤ ਤੋੜ ਤੱਕ ਨਿਭਾਈ,
ਇਸ ਹੁਕਮ ਅਨੁਸਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਬਚਪਨ ਵਿੱਚ ਹੀ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਅੰਮ੍ਰਿਤ ਛਕ ਕੇ ਸਾਰੀ ਜ਼ਿੰਦਗੀ ਸਾਵਧਾਨ ਰੂਪ ਵਿੱਚ ਇਸ ਮਾਰਗ ਤੇ ਚੱਲਦਿਆਂ ਅਖੀਰ ਨੂੰ ਆਪਣੇ ਸੀਸ ਨੂੰ ਹੱਥ ਤੇ ਤਲੀ ਤੇ ਰੱਖ ਕੇ ਅਠਾਰਾਂ ਸੇਰ ਕੱਚੇ ਦਾ ਖੰਡਾ ਵਾਇਆ, ਵਾਹੁੰਦਿਆਂ ਹੋਇਆਂ ਆਪਣੇ ਗੁਰੂ ਨਾਲ ਪ੍ਰੀਤ ਤੋੜ ਤੱਕ ਨਿਭਾਈ,
ਟੁੱਟਣ ਨਹੀਂ ਦਿੱਤੀ ਉਹਨਾਂ ਨੇ।
ਟੁੱਟਣ ਨਹੀਂ ਦਿੱਤੀ ਉਹਨਾਂ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਕਮਾਈ, ਬਹੁਤ ਵੱਡੀ ਕਮਾਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਕਮਾਈ, ਬਹੁਤ ਵੱਡੀ ਕਮਾਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ।
ਜਿੰਦੜੀ ਵਾਰੀ ਗੁਰੂ ਤੋਂ ਕੀਤੀ ਪ੍ਰੇਮ ਪੜ੍ਹਾਈ,
ਜਿੰਦੜੀ ਵਾਰੀ ਗੁਰੂ ਤੋਂ ਕੀਤੀ ਪ੍ਰੇਮ ਪੜ੍ਹਾਈ,
ਆਪਣੀ ਜਿੰਦੜੀ ਗੁਰੂ ਨੂੰ ਵਾਰੇ ਨੇ।
ਆਪਣੀ ਜਿੰਦੜੀ ਗੁਰੂ ਨੂੰ ਵਾਰੇ ਨੇ।
ਅੱਜ ਦੇਖੋ ਸਾਰੇ ਦੁਨੀਆ ਦੇ ਲੋਕ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਜਪਦੇ ਨੇ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ।
ਅੱਜ ਦੇਖੋ ਸਾਰੇ ਦੁਨੀਆ ਦੇ ਲੋਕ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਜਪਦੇ ਨੇ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ।
ਐਸੀ ਕੁਰਬਾਨੀ।
ਐਸੀ ਕੁਰਬਾਨੀ।
ਇਸ ਲਈ
ਇਸ ਲਈ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਬੜੀਆਂ ਬਖਸ਼ਿਸ਼ਾਂ, ਰਹਿਮਤਾਂ, ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਘਰ ਵਿੱਚ ਵਰਤਾਉਂਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਬੜੀਆਂ ਬਖਸ਼ਿਸ਼ਾਂ, ਰਹਿਮਤਾਂ, ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਘਰ ਵਿੱਚ ਵਰਤਾਉਂਦੇ ਨੇ।
ਮੇਰੇ ਪਾਤਸ਼ਾਹ ਜੀ ਦਾ ਫਰਮਾਨ ਹੈ, ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ, ਹਮ ਅੰਧੁਲੇ ਅੰਧ ਬਿਖੈ ਵਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ।
ਮੇਰੇ ਪਾਤਸ਼ਾਹ ਜੀ ਦਾ ਫਰਮਾਨ ਹੈ, ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ, ਹਮ ਅੰਧੁਲੇ ਅੰਧ ਵਿਖੈ ਵਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ।
ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਸਤਿਗੁਰੂ ਜੀ ਆਖਦੇ ਨੇ, ਹੇ ਭਾਈ, ਅਸੀਂ ਨਿਰੇ ਅੰਨੇ ਆ, ਅਗਿਆਨੀ ਆ, ਐਡੇ ਅਸੀਂ ਚਤਰ ਚਲਾਕ ਨਹੀਂ ਹਾਂ।
ਸਤਿਗੁਰੂ ਜੀ ਆਖਦੇ ਨੇ, ਹੇ ਭਾਈ, ਅਸੀਂ ਨਿਰੇ ਅੰਨੇ ਆ, ਅਗਿਆਨੀ ਆ, ਐਡੇ ਅਸੀਂ ਚਤੁਰ ਚਲਾਕ ਨਹੀਂ ਹਾਂ।
ਮਹਾਰਾਜ ਕਹਿੰਦੇ ਅਸੀਂ ਤਾਂ ਨਿਰੇ ਹੀ ਅੰਨੇ ਆ, ਨਿਰੇ ਅਗਿਆਨੀ ਹਾਂ, ਸਾਡੇ ਕੋਲ ਕੁਛ ਨਹੀਂ ਹੈ ਤੇਰੇ ਬਿਨਾਂ।
ਮਹਾਰਾਜ ਕਹਿੰਦੇ ਅਸੀਂ ਤਾਂ ਨਿਰੇ ਅੰਨੇ ਆ, ਨਿਰੇ ਅਗਿਆਨੀ ਹਾਂ, ਸਾਡੇ ਕੋਲ ਕੁਛ ਨਹੀਂ ਹੈ ਤੇਰੇ ਬਿਨਾਂ।
ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਅਸੀਂ ਨਿਰੇ ਅੰਨੇ ਅਗਿਆਨੀ ਜ਼ਹਿਰ ਰੂਪ ਵਿਸ਼ਿਆਂ ਵਿੱਚ ਤਤਕਾਰ ਹੋ ਰਹੇ ਹਾਂ ਮਹਾਰਾਜ। ਇਸ ਲਈ ਫਿਰ ਕਿਵੇਂ ਚੱਲੀਏ ਗੁਰੂ ਸਾਹਿਬ ਜੀ ਦੀ ਦੱਸੀ ਹੋਈ ਮਰਿਆਦਾ ਤੇ? ਮਰਿਆਦਾ ਰੂਪ ਰਸਤੇ ਉੱਪਰ ਅੰਧੇ ਮਨੁੱਖ ਨੂੰ ਸਹਾਰੇ ਦੀ ਲੋੜ ਹੈ। ਗੁਰੂ ਰਾਮਦਾਸ ਮਹਾਰਾਜ ਜੀ ਆਖਦੇ ਨੇ, ਤੇਰੇ ਸਹਾਰੇ ਦੀ ਲੋੜ ਹੈ। ਸੁਖ ਦਾਤੇ ਸਤਿਗੁਰੂ ਸਾਹਿਬ ਜੀ, ਮਿਹਰ ਕਰਕੇ ਸਾਨੂੰ ਆਪਣੇ ਸਰਨ ਰੂਪ ਲੜ ਲਾ ਲਓ। ਹੇ ਗੁਰਸਿੱਖ ਮਿੱਤਰ, ਗੁਰੂ ਦੀ ਦੱਸੀ ਹੋਈ ਮਰਿਆਦਾ ਰੂਪ ਰਸਤੇ ਉੱਪਰ ਤੁਰੋ। ਜੋ ਗੁਰੂ ਸਾਹਿਬ ਜੀ ਮਰਿਆਦਾ ਤੁਹਾਨੂੰ ਸਿਖਾ ਰਹੇ ਹਨ, ਸਿੱਖਿਆ ਦੇ ਰਹੇ ਹਨ, ਉਸ ਨੂੰ ਸਤ ਕਰਕੇ ਮੰਨੋ, ਕਿਉਂਕਿ ਉਸ ਹਰੀ ਦੀ ਸਿੱਖਿਆ ਰੂਪ ਤੇ ਕੌਤਕ ਰੂਪ ਕਥਾ ਅਨੋਖੀ ਹੈ, ਅਚਰਜ ਹੈ। ਮਹਾਰਾਜ ਕਹਿੰਦੇ ਹਰ ਹਰ ਕਥਾ ਨਿਰਾਲੀ। ਰਹਾਉ ਵਾਲੀ ਪੰਕਤੀ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹੇ ਹਰੀ ਦੇ ਸੰਤ ਜਨੋ, ਹੇ ਭਰਾਵੋ, ਸੁਣੋ ਛੇਤੀ ਤੋਂ ਛੇਤੀ, ਬਹੁਤ ਹੀ ਛੇਤੀ ਗੁਰੂ ਨੂੰ ਸੇਵਨਾ ਕਰੋ, ਸਿਮਰਨ ਕਰੋ। ਇਹ ਨਹੀਂ ਪਤਾ ਵੀ ਟਾਈਮ ਕਦੋਂ ਆ ਜਾਵੇ। ਸਤਿਗੁਰੂ ਦੀ ਸੇਵਾ ਤੇ ਸਿਮਰਨ ਕਰਕੇ ਹਰੀ ਨਾਮ ਰੂਪ ਖਰਚ ਪਰਲੋਕ ਮਾਰਗ ਦੇ ਲਈ ਬੰਨ ਲੋ। ਮਤਾ ਇਹ ਜਾਣੋ ਕਿ ਅੱਜ ਜਾਂ ਕੱਲ, ਸਤਿਗੁਰੂ ਕਹਿੰਦੇ ਮਤ ਜਾਣੋ ਆਜ ਕੇ ਕਾਲੀ, ਇਹ ਕੋਈ ਪਤਾ ਨਹੀਂ ਕਦੋਂ ਕਹਿੰਦੇ ਤੁਹਾਡੇ ਸਵਾਸ ਪੂਰੇ ਹੋ ਜਾਣੇ। ਜਿੰਨਾ ਹੋ ਸਕੇ ਛੇਤੀ ਤੋਂ ਛੇਤੀ ਕਹਿੰਦੇ ਪਰਲੋਕ ਮਾਰਗ ਵਾਸਤੇ ਪੱਲੇ ਬੰਨ ਲੋ ਸੇਵਾ ਸਿਮਰਨ ਕਰਕੇ। ਸਤਿਗੁਰੂ ਦੀ ਸੇਵਾ ਤੇ ਸਿਮਰਨ ਕਰਕੇ ਹਰੀ ਨਾਮ ਰੂਪ ਖਰਚ ਪਰਲੋਕ ਮਾਰਗ ਵਾਸਤੇ ਬੰਨ ਲੋ। ਮਹਾਰਾਜ ਕਹਿੰਦੇ ਮਤ ਜਾਣੋ ਅੱਜ ਕੇ ਕਾਲੀ, ਸੇਵਾ ਸਿਮਰਨ ਕਰਾਂਗੇ ਨਹੀਂ, ਅੱਜ ਹੀ ਸੇਵਾ ਸਿਮਰਨ ਵਿੱਚ ਜੁੜ ਜਾਵੋ। ਇਹ ਨਾ ਜਾਣੋ ਵੀ ਕੱਲ ਕਰ ਲਾਂਗੇ, ਚਲੋ ਜੀ ਫੇਰ ਵਗ ਜਾਂਗੇ, ਚਲੋ ਜੀ ਸੰਗਰਾਂਦ ਨੂੰ ਵਗ ਜਾਂਗੇ, ਚਲੋ ਕੋਈ ਨਹੀਂ ਜੀ ਹਫ਼ਤੇ ਨੂੰ ਵਗ ਜਾਂਗੇ। ਮਹਾਰਾਜ ਕਹਿੰਦੇ ਮਤ ਜਾਣੋ ਆਜ ਕੇ ਕਾਲੀ, ਕੋਈ ਪਤਾ ਨਹੀਂ ਕੱਲ ਨੂੰ ਟਾਈਮ ਆਵੇ ਜਾਂ ਨਾ ਆਵੇ, ਕੱਲ ਦਾ ਕੀ ਪਤਾ। ਕਹਿੰਦੇ ਮਤ ਜਾਣੋ ਆਜ ਕੇ ਖਾਲੀ, ਜਿਹੜਾ ਕੁਛ ਕਹਿੰਦੇ ਵੀ ਚੰਗੇ ਮਾਰਗ ਤੇ ਚੱਲਣਾ, ਆਪਣੇ ਜੀਵਨ ਨੂੰ ਕਹਿੰਦੇ ਵੀ ਗੁਰੂ ਦੇ ਲੇਖੇ ਲਾਉਣੇ ਨੇ ਤੇ ਅੱਜ ਹੀ ਤੁਰ ਪੈ, ਕੱਲ ਦੀ ਨਾ ਛੱਡ।
ਮਹਾਰਾਜ ਦੇ ਬਾਣੀ ਪੜ੍ਹਨ ਵਾਸਤੇ ਜੇ ਸਤਿਗੁਰੂ ਦੇ ਕਿਰਪਾ ਹੋ ਜੇ, ਮਨ ਬਣ ਜੇ, ਤਾਂ ਇਹ ਨਾ ਛੱਡੋ ਚਲੋ ਵੀ ਕੱਲ੍ਹ ਨੂੰ ਪੜ੍ਹ ਲਾਂਗੇ, ਨਹੀਂ, ਅੱਜ ਹੀ ਪੜ੍ਹ ਲਓ। ਗੁਰੂ ਜਦੋਂ ਕਿਰਪਾ ਕਰਦਾ, ਆਵਾਜ਼ਾਂ ਮਾਰਦਾ, ਤੇ ਉਦੋਂ ਮਿੰਟਾਂ ਸਕਿੰਟਾਂ ਤੇ ਗੁਰੂ ਦੇ ਪਿਆਰਿਓ ਉਹ ਕਾਰਜ ਕਰ ਲੈਣੇ ਚਾਹੀਦੇ ਨੇ ਜਦੋਂ ਗੁਰੂ ਦੀ ਕਿਰਪਾ ਹੋ ਜੇ। ਸਤਿਗੁਰ ਕਹਿੰਦੇ ਕਿਉਂਕਿ ਹਰੀ ਦਾ ਸੰਤ ਜਨੋ ਨਾਮ ਜਪਣਾ ਹੈ। ਨਾਮ ਹਰੀ ਨਾਮ ਅੰਤ ਸਮੇਂ ਉਸ ਦੇ ਨਾਲ ਚੱਲਦਾ ਹੈ। ਜਿਨ੍ਹਾਂ ਸੰਤ ਜਨਾਂ ਨੇ ਹਰੀ ਨਾਮ ਨੂੰ ਜਪਿਆ, ਉਹ ਹਰੀ ਦਾ ਰੂਪ ਹੀ ਹੋ ਗਏ ਹਨ ਅਤੇ ਹਰੀ ਸੰਸਾਰ ਰੂਪ ਖੇਡ ਦੇ ਖੇਡਣੇ ਖੇਡਣ ਕੌਤਕ ਕਰਨ ਵਾਲਾ ਉਹ ਉਹਨਾਂ ਸੰਤਾਂ ਨੂੰ ਮਿਲ ਪਿਆ ਹੈ। ਹਰੀ ਦੇ ਹਰ ਹਰ ਜਾਪ ਨੂੰ ਜਪ ਕੇ ਮੇਰੇ ਹਿਰਦੇ ਅੰਦਰ ਨਾਮ ਜਪਣ ਦੀ ਹੋਰ ਵੀ ਲੋਚ ਲੱਗ ਰਹੀ ਹੈ। ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜਿੰਨਾ ਵੀ ਜਪਿਆ ਜਾਵੇ ਥੋੜਾ ਹੀ ਹੈ। ਕਹਿਣ ਲੱਗੇ, ਹੇ ਬਨਵਾਰੀ, ਸਾਰੇ ਕਿਤੇ ਰਮਿਆ ਹੋਏ ਨੂੰ, ਸਭ ਕਿਤੇ ਤੂੰ ਹੈਗਾ, ਬਨਵਾਰੀ ਉਹਨੂੰ ਕਹਿੰਦੇ ਨੇ। ਹੇ ਬਨਵਾਲੀ ਪ੍ਰਭੂ, ਮੇਰੇ ਤੇ ਆਪਣੀ ਕਿਰਪਾ ਮਿਹਰ ਕਰੋ। ਨਾਨਕ ਗੁਰੂ ਸਾਹਿਬ ਜੀ ਚੌਥੇ ਸਰੂਪ ਦੇ ਵਿੱਚ ਆਖ ਰਹੇ ਨੇ, ਉਚਾਰਨ ਕਰਦੇ ਹਨ ਕਿ ਹਰੀ, ਹੇ ਹਰੀ, ਹੇ ਪ੍ਰਮਾਤਮਾ, ਮੈਂ ਜਨਾਂ ਦਾਸ ਨੂੰ ਸਾਧੂ ਜਨਾਂ ਦੀ ਸੰਗਤ ਦਾ ਮਿਲਾਪ ਬਖਸ਼ੋ, ਤਾਂ ਕਿ ਅਸੀਂ ਸਾਧੂ ਜਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹੀਏ, ਸੰਗਤ ਕਰਦੇ ਰਹੀਏ ਤੇ ਆਪਣਾ ਪਾਰ ਉਤਾਰਾ ਤੇ ਸਭ ਦਾ ਹੀ ਪਾਰ ਉਤਾਰਾ ਹੋ ਜਾਵੇਗਾ। ਗੁਰੂ ਕਿਰਪਾ ਕਰਨ, ਸਭਨਾਂ ਨੂੰ ਨਾਮ ਬਾਣੀ ਸੇਵਾ ਸਿਮਰਨ ਦੀ ਦਾਤ ਗੁਰ ਸਿੱਖੀ ਬਖਸ਼ਣ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।